ਦੋਸਤੋ, ਸਾਲ 2023 ਹੌਲੀ-ਹੌਲੀ ਆਪਣੇ ਅੰਤ ਵੱਲ ਵਧ ਰਿਹਾ ਹੈ ਤੇ ਕੁਝ ਦਿਨਾਂ ਬਾਅਦ ਅਸੀਂ 2024 ਵਿੱਚ ਦਾਖਲ ਹੋ ਜਾਵਾਂਗੇ, ਪਰ ਅਸੀਂ ਅੱਜ ਇੱਥੇ ਪੰਜਾਬੀ ਸਿਨੇਮੇ ਦੀਆਂ ਰਿਲੀਜ਼ ਹੋਈਆਂ 2023 ਦੀਆਂ ਫਿਲਮਾਂ ਦੀ ਗੱਲ ਕਰਾਂਗੇ। ਕਿਹੜੀਆਂ ਫਿਲਮਾਂ ਹਿੱਟ ਰਹੀਆਂ, ਕਿਸ ਤਰੀਕੇ ਦਾ ਰਿਹਾ ਸਾਲ 2023 ਪੰਜਾਬੀ ਸਿਨੇਮੇ ਵਾਸਤੇ। ਜੀ ਹਾਂ, ਪੰਜਾਬੀ ਸਿਨੇਮੇ ਲਈ 2023 ਕਾਫੀ ਚੰਗਾ ਰਿਹਾ। ਇਸ ਸਾਲ ਕਈ ਅਜਿਹੀਆਂ ਫਿਲਮਾਂ ਰਿਲੀਜ਼ ਹੋਈਆਂ ਜਿਨ੍ਹਾਂ ਨੇ ਨਵੇਂ ਮੀਲ ਪੱਥਰ ਸਾਬਤ ਕੀਤੇ ਨੇ। ਇਹਨਾਂ ਫਿਲਮਾਂ ਨੂੰ ਜੇਕਰ ਤੁਸੀਂ ਹਾਲੇ ਤੱਕ ਨਹੀਂ ਦੇਖਿਆ ਤਾਂ ਯਕੀਨਨ ਤੁਹਾਨੂੰ ਜ਼ਰੂਰ ਦੇਖ ਲੈਣੀਆਂ ਚਾਹੀਦੀਆਂ ਨੇ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਲ 2023 ਬਿਲਕੁਲ ਹੁਣ ਥੋੜ੍ਹੇ ਦਿਨ ਹੀ ਰਹਿ ਗਏ ਨੇ, ਨਵੀਆਂ ਉਮੰਗਾਂ, ਉਮੀਦਾਂ ਅਤੇ ਚਾਵਾਂ ਮਲਾਰਾਂ ਦੇ ਨਾਲ ਨਵਾਂ ਸਾਲ ਆ ਜਾਏਗਾ। ਤਾਂ ਇਸ ਤੋਂ ਪਹਿਲਾਂ Sidhu Talks ਸਾਰਿਆਂ ਲਈ ਇੱਕ ਖਾਸ ਤੋਹਫਾ ਲੈ ਕੇ ਆਇਆ। ਜੀ ਹਾਂ, ਤੁਸੀਂ ਸਹੀ ਸੁਣਿਆ, ਇੱਥੇ ਅਸੀਂ ਪੰਜਾਬੀ ਫਿਲਮਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ। ਇਸ ਸੂਚੀ ਵਿੱਚ ਅਸੀਂ ਉਹਨਾਂ ਫਿਲਮਾਂ ਨੂੰ ਸ਼ਾਮਲ ਕੀਤਾ ਆ ਜੋ 2023 ਦੀਆਂ ਸੁਰਖੀਆਂ ਵਿੱਚ ਰਹੀਆਂ ਨੇ। ਇਹਨਾਂ ਫਿਲਮਾਂ ਨੇ ਨਾ ਸਿਰਫ ਕਲੈਕਸ਼ਨ ਪੱਖੋਂ ਹੀ ਨਵੀਆਂ ਉਦਾਹਰਨਾਂ ਕਾਇਮ ਕੀਤੀਆਂ ਨੇ, ਬਲਕਿ ਇਹਨਾਂ ਨੇ ਵਿਸ਼ੇ ਪੱਖੋਂ ਵੀ ਪ੍ਰਸ਼ੰਸਕਾਂ ਅਤੇ ਆਲੋਚਕਾਂ ਦਾ ਦਿਲ ਜਿੱਤਿਆ। ਤੇ ਸਭ ਤੋਂ ਪਹਿਲੀ ਫਿਲਮ ਦੀ ਗੱਲ ਕਰਾਂਗੇ, ਜੀ ਹਾਂ, ਕੈਰੀ ਔਨ ਜੱਟਾ 3। ਇਸ ਸੂਚੀ ਵਿੱਚ ਸਭ ਤੋਂ ਪਹਿਲੀ ਸਾਲ ਦੀ ਸੁਪਰ ਹਿੱਟ ਇਹ ਫਿਲਮ ਹੈ। ਇਸ ਫਿਲਮ ਨੇ 100 ਕਰੋੜ ਦੀ ਕਮਾਈ ਕਰਕੇ ਪੰਜਾਬੀ ਇੰਡਸਟਰੀ ਵਿੱਚ ਨਵੇਂ ਰਿਕਾਰਡ ਕਾਇਮ ਕੀਤੇ ਨੇ। 29 ਜੂਨ 2023 ਨੂੰ ਰਿਲੀਜ਼ ਹੋਈ ਇਸ ਹਿੱਟ ਫਿਲਮ ਵਿੱਚ ਗਿੱਪੀ ਗਰੇਵਾਲ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਸੋਨਮ ਬਾਜਵਾ, ਜਸਵਿੰਦਰ ਭੱਲਾ ਅਤੇ ਗੁਰਪ੍ਰੀਤ ਘੁੱਗੀ ਵਰਗੇ ਮੰਨੇ ਹੋਏ ਅਦਾਕਾਰ ਸਨ। 15 ਕਰੋੜ ਦੇ ਬਜਟ ਉੱਤੇ ਬਣੀ ਇਸ ਫਿਲਮ ਨੇ 100 ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ ਤੇ ਅਜਿਹਾ ਕਰਨ ਵਾਲੀ ਇਹ ਪਹਿਲੀ ਫਿਲਮ ਹੈ। ਇਸ ਤੋਂ ਬਾਅਦ ਗੱਲ ਕਰਾਂਗੇ 2023 ਦੀਆਂ ਫਿਲਮਾਂ ਵਿੱਚੋਂ ਦੂਜਾ ਸਥਾਨ ਤਰਸੇਮ ਜੱਸੜ ਤੇ ਸਿੰਮੀ ਚਾਹਲ ਦੀ ਫਿਲਮ ਮਸਤਾਨੇ ਨੇ ਪ੍ਰਾਪਤ ਕੀਤਾ ਆ। ਦੁਨੀਆ ਭਰ ਵਿੱਚ ਇਸ ਫਿਲਮ ਨੇ 69 ਕਰੋੜ ਦੀ ਕਮਾਈ ਕੀਤੀ ਹੈ। ਇਸ ਨਾਲ ਇਹ ਫਿਲਮ ਪੰਜਾਬੀ ਸਿਨੇਮਾ ਦੀ ਦੂਜੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਵੀ ਬਣ ਗਈ ਹੈ। 25 ਅਗਸਤ ਨੂੰ ਇਹ ਫਿਲਮ ਰਿਲੀਜ਼ ਹੋਈ ਸੀ ਤੇ ਇਸ ਫਿਲਮ ਵਿੱਚ ਤਰਸੇਮ ਜੱਸੜ ਤੋਂ ਇਲਾਵਾ ਸਿੰਮੀ ਚਾਹਲ, ਕਰਮਜੀਤ ਅਨਮੋਲ, ਗੁਰਪ੍ਰੀਤ ਘੁੱਗੀ, ਅਵਤਾਰ ਗਿੱਲ ਵਰਗੇ ਮੰਨੇ ਹੋਏ ਅਦਾਕਾਰ ਸਨ, ਜਿਨ੍ਹਾਂ ਨੇ ਆਪਣੀ ਅਦਾਕਾਰੀ ਦਾ ਇੱਕ ਵੱਖਰਾ ਹੀ ਇਹਦੇ ਵਿੱਚ ਅੰਦਾਜ਼ ਪੇਸ਼ ਕੀਤਾ।
ਜਬ ਨਕਲੀ ਤੂੰ ਅਸਲ ਬਣਾਵੇ, ਤਬ ਤਬ ਸਿੰਗਰ ਫਤਿਹ ਗਜਾਵੇ।
ਇਸ ਤੋਂ ਬਾਅਦ ਗੱਲ ਕਰਾਂਗੇ ਜੀ ਪੰਜਾਬੀ ਸਿਨੇਮੇ ਦੀ ਤੀਸਰੀ ਹਿੱਟ ਫਿਲਮ। ਜੀ ਹਾਂ, ਇਹ ਤੀਸਰੀ ਹਿੱਟ ਫਿਲਮ ਹੈ ਨੀਰੂ ਬਾਜਵਾ ਅਤੇ ਸਤਿੰਦਰ ਸਰਤਾਜ ਦੀ ਫਿਲਮ ਕਾਲੀ ਜੋਟਾ। ਦਿਲਚਸਪ ਗੱਲ ਇਹ ਹੈ ਕਿ ਨੀਰੂ ਬਾਜਵਾ ਅਤੇ ਸਰਤਾਜ ਦੀ ਇਹ ਫਿਲਮ 2023 ਦੀ ਰਿਲੀਜ਼ ਹੋਈ ਪਹਿਲੀ ਫਿਲਮ ਹੈ। 3 ਫਰਵਰੀ 2023 ਨੂੰ ਰਿਲੀਜ਼ ਹੋਈ ਇਸ ਫਿਲਮ ਨੇ 42 ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਸਟਾਰ ਕਾਸਟ ਤੋਂ ਇਲਾਵਾ ਫਿਲਮ ਵਿੱਚ ਪ੍ਰਿੰਸ ਕਮਲਜੀਤ ਅਤੇ ਰੁਪਿੰਦਰ ਰੂਪੀ ਵਰਗੇ ਕਲਾਕਾਰਾਂ ਨੇ ਅਹਿਮ ਭੂਮਿਕਾ ਨਿਭਾਈ ਹੈ।
ਤਾਂ ਇਹ ਫਿਲਮ ਵੀ ਦਰਸ਼ਕਾਂ ਨੂੰ ਕਾਫੀ ਪਸੰਦ ਆਈ ਹੈ। ਇਸ ਤੋਂ ਬਾਅਦ ਇੱਕ ਹੋਰ ਫਿਲਮ ਬਹੁਤ ਖੂਬਸੂਰਤ ਬਣੀ ਇਸ ਸਾਲ, ਉਹ ਸੀਗੀ ਜੋੜੀ। ਜੀ ਹਾਂ, ਦਲਜੀਤ ਦੋਸਾਂਝ ਅਤੇ ਨਿਮਰਤ ਖਹਿਰਾ ਸਟਾਰਰ ਫਿਲਮ ਜੋੜੀ ਨੇ ਇਸ ਸਾਲ ਦੀਆਂ ਹਿੱਟ ਫਿਲਮਾਂ ਵਿੱਚ ਚੌਥਾ ਸਥਾਨ ਹਾਸਲ ਕੀਤਾ ਆ। 5 ਮਈ 2023 ਨੂੰ ਰਿਲੀਜ਼ ਹੋਈ ਇਸ ਫਿਲਮ ਨੇ ਬਾਕਸ ਆਫਿਸ ਦੇ ਉੱਤੇ 36 ਕਰੋੜ ਦੀ ਕਮਾਈ ਕੀਤੀ ਹੈ। ਫਿਲਮ ਦੇ ਗੀਤਾਂ ਨੇ ਵੀ ਦਰਸ਼ਕਾਂ ਨੂੰ ਆਪਣੇ ਬੰਨੀ ਖਿੱਚਿਆ ਆ ਔਰ ਇਹ ਫਿਲਮ ਪਸੰਦ ਕੀਤੀ ਗਈ ਹੈ।
ਜਿਗਰਾ ਤਾਂ ਲੈ ਜੱਗ ਬਰੂਆ, ਡੋਲੀ ਤੁਰ ਚੱਲੀ ਵੇ।
ਅਗਲੀ ਫਿਲਮ ਹੈ ਜੀ ਗੋਡੇ ਗੋਡੇ ਚਾਅ। ਸੋਨਮ ਬਾਜਵਾ, ਤਾਨੀਆ ਗੁਰਜੱਜ ਅਤੇ ਗੀਤਾਜ ਬਿਦਰਖੀਆ ਸਟਾਰਰ ਫਿਲਮ ਗੋਡੇ ਗੋਡੇ ਚਾਅ ਨੇ 26 ਮਈ 2023 ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦਿੱਤੀ ਸੀ। ਰੋਮਾਂਟਿਕ ਕਮੇਡੀ ਵਾਲੇ ਰੰਗਾਂ ਵਿੱਚ ਰੰਗੀ ਇਸ ਫਿਲਮ ਨੇ ਬਾਕਸ ਆਫਿਸ ਉੱਤੇ 25 ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਫਿਲਮ ਦੇ ਵਿਸ਼ੇ ਨੇ ਪ੍ਰਸ਼ੰਸਕਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਸੀ। ਗੀਤਾਂ ਉੱਤੇ ਵੀ ਪ੍ਰਸ਼ੰਸਕਾਂ ਦਾ ਕਾਫੀ ਧਿਆਨ ਰਿਹਾ ਸੀ।
ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ ਰੱਬ ਯਾਦ ਨਹੀਂ ਵੇ।
ਉਲੇਖਯੋਗ ਹੈ ਕਿ ਇਹਨਾਂ ਫਿਲਮਾਂ ਤੋਂ ਇਲਾਵਾ ਕਈ ਫਿਲਮਾਂ ਅਜਿਹੀਆਂ ਵੀ ਨੇ ਜੋ ਭਾਵੇਂ ਬਾਕਸ ਆਫਿਸ ਉੱਤੇ ਜ਼ਿਆਦਾ ਕਮਾਈ ਨਹੀਂ ਕਰ ਸਕੀਆਂ, ਪਰ ਇਹਨਾਂ ਦੀ ਵੱਖਰਤਾ ਨੇ ਪ੍ਰਸ਼ੰਸਕਾਂ ਨੂੰ ਕਾਫੀ ਖੁਸ਼ ਕੀਤਾ ਆ। ਇਸ ਵਿੱਚ ਦੇਵ ਖਰੋੜਾ ਅਤੇ ਐਮੀ ਵਿਰਕ ਸਟਾਰਰ ਮੌੜ, ਐਮੀ ਵਿਰਕ ਅਤੇ ਪਰੀ ਪੰਧੇਰ ਦੀ ਅੰਨੀ ਦਿਆ ਮਜ਼ਾਕ ਏ, ਨੀਰੂ ਬਾਜਵਾ ਸਟਾਰਰ ਫਿਲਮ ਚੱਲ ਜਿੰਦੀਏ ਅਤੇ ਗਿੱਪੀ ਗਰੇਵਾਲ ਅਤੇ ਤਾਨੀਆ ਸਟਾਰਰ ਫਿਲਮ ਮਿੱਤਰਾਂ ਦਾ ਨਾਂ ਚੱਲਦਾ ਵਰਗੀਆਂ ਫਿਲਮਾਂ ਸ਼ਾਮਲ ਨੇ। ਹਾਲਾਂਕਿ ਕਈ ਫਿਲਮਾਂ ਹੋਰ ਵੀ ਆਈਆਂ ਨੇ, ਪਰ ਜੋ ਫਿਲਮਾਂ ਨੇ ਵਾਕਿਆ ਹੀ ਕਮਾਈ ਕੀਤੀ ਹੈ ਅਤੇ ਜਿਨ੍ਹਾਂ ਨੇ ਮੁਕਾਮ ਬਣਾਇਆ 2023 ਦੇ ਵਿੱਚ, ਉਸ ਫਹਿਰਿਸਤ ਵਿੱਚ ਦੋਸਤੋ ਇਹੀ ਫਿਲਮਾਂ ਸ਼ਾਮਲ ਸਨ। ਤਾਂ ਹੁਣ 2024 ਦੇ ਵਿੱਚ ਵੀ ਪੰਜਾਬੀ ਸਿਨੇਮੇ ਨੂੰ ਕੁਝ ਹੋਰ ਵੱਡੀਆਂ ਫਿਲਮਾਂ ਜਿਹੜੀਆਂ ਨੇ ਵੱਡੇ ਮੰਨੇ ਹੋਏ ਅਦਾਕਾਰਾਂ ਦੀਆਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਸੋ ਕਹਿ ਸਕਦੇ ਹਾਂ ਕਿ ਕੁੱਲ ਮਿਲਾ ਕੇ 2023 ਪੰਜਾਬੀ ਸਿਨੇਮੇ ਲਈ ਬਹੁਤ ਵਧੀਆ ਰਿਹਾ।